कि सीबीआई जानबूझकर kejriwal जी को अंदर रखने की मंशा के तहत उनको गिरफ्तार कर रही थी।
ऊपर वाले ने मेरा साथ दिया। क्यों? क्योंकि मैं सच्चा था, मैं सही था, इसलिए भगवान ने मेरा साथ दिया। मैं जेल से बाहर आया हूं, मेरे हौसले सौ गुना ज्यादा बढ़ गए हैं।
Education is not the amount of information that is put in the human brain. It must have man-making, character-making, and life-building assimilation of ideas.
ਚਾਰ ਹਫ਼ਤਿਆਂ 'ਚ ਸਿੰਥੈਟਿਕ ਡਰੱਗਸ ਜਾਂ ਚਿੱਟਾ ਪੰਜਾਬ ਦੇ ਵਿੱਚੋਂ ਖਤਮ ਕੀਤਾ ਜਾਏਗਾ।
ਦੋਸਤੋ, ਮਨੁੱਖ ਇੱਕ ਸਮਾਜਿਕ ਪ੍ਰਾਣੀ ਹੈ। ਇਹ ਸਮਾਜ ਦੇ ਛੋਟੇ-ਛੋਟੇ ਸਮੂਹਾਂ, ਕਬੀਲਿਆਂ ਵਿੱਚ ਵੰਡਿਆ ਹੁੰਦਾ ਸੀ। ਫਿਰ ਰਾਜਸ਼ਾਹੀ ਅਤੇ ਹੁਣ ਦੇਸ਼ਾਂ ਦੇ ਕਨਸੈਪਟ ਨੇ ਮਨੁੱਖ ਨੂੰ ਮਨੁੱਖ ਨਾਲ ਵੱਡੇ ਪੱਧਰ 'ਤੇ ਜੋੜਿਆ। ਅੱਜ ਦੇਸ਼ਾਂ ਦੇ ਕਨਸੈਪਟ ਵਿੱਚ ਲੋਕਤੰਤਰ ਨੂੰ ਸਭ ਤੋਂ ਵਧੀਆ ਵਿਵਸਥਾ ਮੰਨਿਆ ਜਾਂਦਾ ਹੈ। ਕੁਝ ਵੀ ਕਦੇ ਵੀ ਦੋਸਤੋ ਬਿਲਕੁਲ ਪਰਫੈਕਟ ਨਹੀਂ ਹੁੰਦਾ। ਭਾਰਤ ਵਿੱਚ ਰਾਜਨੀਤਿਕ ਪਾਰਟੀਆਂ, ਖਾਸ ਕਰ ਜੋ ਕਿਸੇ ਵਿਅਕਤੀ ਵਿਸ਼ੇਸ਼ ਜਾਂ ਪਰਿਵਾਰ ਵਿਸ਼ੇਸ਼ ਦੀ ਰਹਿਨੁਮਾਈ ਅਧੀਨ ਚੱਲਦੀਆਂ ਹਨ, ਉਹ ਲੋਕਤੰਤਰ ਦੇ ਇਬਾਦੇ ਦੀ ਆੜ ਵਿੱਚ ਤਾਨਾਸ਼ਾਹੀ ਅਤੇ ਰਾਜਸ਼ਾਹੀ ਤਰੀਕੇ ਨਾਲ ਆਪਣੀਆਂ ਪਾਰਟੀਆਂ ਚਲਾਉਂਦੇ ਹਨ। ਲੋਕ, ਭਾਰਤ ਦੇ ਲੋਕ ਹਾਲੇ ਵੀ ਮਾਨਸਿਕ ਗੁਲਾਮੀ ਵਿੱਚੋਂ ਬਾਹਰ ਨਹੀਂ ਆਏ ਹਨ। ਦੋਸਤੋ, ਅੱਜ ਦਾ ਵਿਸ਼ਾ ਭਾਰਤ ਦੀ ਸਭ ਤੋਂ ਨਵੀਂ ਨਿਵੇਕਲੀ ਰਾਜਨੀਤਿਕ ਪਾਰਟੀ ਅਤੇ ਸਵੈ ਘੋਸ਼ਿਤ ਸਭ ਤੋਂ ਵੱਧ ਕੱਟੜ ਇਮਾਨਦਾਰ ਪਾਰਟੀ, ਉਹਨਾਂ ਦੇ ਸੁਪਰੀਮੋ Arvind kejriwal, ਉਹ ਇੱਕ ਸੌ ਪਚਵੰਜਾ ਦਿਨਾਂ ਦੀ ਜੇਲ੍ਹ, ਹਾਂਜੀ, ਇੱਕ ਸੌ ਪਚਵੰਜਾ ਦਿਨਾਂ ਦੀ ਜੇਲ੍ਹ ਯਾਤਰਾ ਤੋਂ ਬਾਅਦ ਜ਼ਮਾਨਤ 'ਤੇ ਬਾਹਰ ਆਏ ਹਨ। ਪੰਜਾਬ ਅਤੇ ਦਿੱਲੀ ਦੀ ਜਨਤਾ ਵਿੱਚ ਇਸ ਵੇਲੇ ਜਸ਼ਨ ਦਾ ਮਾਹੌਲ ਹੈ। ਖੁਸ਼ੀ ਵਿੱਚ ਲੋਕ ਨੱਚ ਗਾ ਰਹੇ ਹਨ, ਭੰਗੜੇ ਪਾ ਰਹੇ ਹਨ ਅਤੇ ਆਤਿਸ਼ਬਾਜ਼ੀ ਕੀਤੀ ਜਾ ਰਹੀ ਹੈ। ਅੱਜ ਇਸ ਉੱਪਰ ਹੀ ਚਰਚਾ ਕਰਾਂਗੇ, ਪਰ ਉਸ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਦੋਸਤੋ, ਅਖਬਾਰਾਂ ਦੇ ਮੁੱਖ ਪੰਨੇ ਭਰੇ ਪਏ ਹੋਏ ਹਨ, ਜਿਨ੍ਹਾਂ ਦੀਆਂ ਸੁਰਖੀਆਂ ਹਨ Arvind kejriwal ਦੀ ਜ਼ਮਾਨਤ ਅਤੇ ਉਹਨਾਂ ਦੇ ਬਿਆਨ, ਜੇਲ੍ਹ ਵਿੱਚ ਹੌਸਲਾ ਸੌ ਗੁਣਾ ਵਧਿਆ ਹੈ। ਇਹੋ ਜਿਹੀਆਂ ਹੈਡਲਾਈਨਸ ਹਨ ਇਹਨਾਂ ਦਿਨਾਂ ਵਿੱਚ। ਬਾਕੀ ਟੀਵੀ, ਸੋਸ਼ਲ ਮੀਡੀਆ ਉੱਤੇ ਤਾਂ ਉੱਥੇ ਹੋੜ ਚੱਲ ਰਹੀ ਹੈ, ਜਿਵੇਂ ਕੋਈ ਗਾਂਧੀ ਜਾਂ ਨਹਿਰੂ ਵਰਗਾ ਨੇਤਾ ਦੇਸ਼ ਲਈ ਸਜ਼ਾ ਕੱਟ ਕੇ ਬਾਹਰ ਆਇਆ ਹੋਵੇ, ਉਹ Arvind kejriwal ਨੂੰ ਇੰਜ ਰਿਪਰੈਜ਼ੈਂਟ ਕਰ ਰਹੇ ਹਨ। ਦੋਸਤੋ, ਇਹ ਹੁੰਦੀ ਹੈ ਪੈਸੇ ਦੀ ਤਾਕਤ, ਇਹ ਹੁੰਦੀ ਹੈ ਸੱਤਾ ਦੀ ਧਮਕ।
ਜਦੋਂ ਕਰੋੜਾਂ ਦੇ ਐਡ ਮੀਡੀਆ ਹਾਊਸਜ਼ ਨੂੰ ਮਿਲਦੇ ਰਹੇ ਹੋਣ ਤਾਂ ਉਹ ਵੀ ਆਪਣੀ ਵਫਾਦਾਰੀ ਕਿਉਂ ਨਾ ਸਾਬਤ ਕਰਨ। ਦੋਸਤੋ, ਅੱਜ ਦੀ ਵੀਡੀਓ ਦਾ ਵਿਸ਼ਾ ਕੀ kejriwal ਬੇਦਾਗ ਦੁੱਧ ਧੋਤੇ ਸਾਬਤ ਹੋ ਕੇ ਬਾਹਰ ਆਏ ਹਨ ਅਤੇ ਉਹਨਾਂ ਦੀ ਜ਼ਮਾਨਤ ਦੇ ਪਿੱਛੇ ਦੇ ਕਾਰਨ, ਇਹਨਾਂ ਨੂੰ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਦੋਸਤੋ, ਉਹਨਾਂ ਦਾ ਇੱਕ ਬਿਆਨ ਸੁਣੋ।
ऊपर वाले ने मेरा साथ दिया। क्यों? क्योंकि मैं सच्चा था, मैं सही था, इसलिए भगवान ने मेरा साथ दिया। इन लोगों को लगा कि kejriwal को जेल में डाल देंगे तो kejriwal के हौसले टूट जाएंगे। आज मैं आपको कहना चाहता हूं, मैं जेल से बाहर आया हूं, मेरे हौसले सौ गुना ज्यादा बढ़ गए हैं।
ਦੋਸਤੋ, ਸ਼ੁੱਕਰਵਾਰ ਤੇਰਾਂ ਸਤੰਬਰ ਨੂੰ ਸੁਪਰੀਮ ਕੋਰਟ ਨੇ ਉਹਨਾਂ ਨੂੰ ਸ਼ਰਤਾਂ ਤੇ ਜ਼ਮਾਨਤ ਦਿੱਤੀ ਹੈ। ਉਹ ਬੇਦਾਗ ਹੋ ਕੇ ਬਾਹਰ ਨਹੀਂ ਆਏ ਹਨ, ਜਿਵੇਂ ਕਿ ਉਹ ਆਪਣੇ ਬਿਆਨਾਂ ਰਾਹੀਂ ਇਹ ਦਰਸਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਸੁਪਰੀਮ ਕੋਰਟ ਨੇ ਉਹਨਾਂ ਨੂੰ ਬਹੁਤ ਹੀ ਸਖਤ ਸ਼ਰਤਾਂ ਦੇ ਉੱਪਰ ਜ਼ਮਾਨਤ ਦਿੱਤੀ ਹੈ। ਜ਼ਮਾਨਤ ਮਿਲਦੇ ਹੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਦਿੱਲੀ ਦੇ ਡਿਪਟੀ ਸੀਐਮ ਮਨੀਸ਼ ਸਿਸੋਦੀਆ ਉਹਨਾਂ ਦਾ welcome ਕਰਨ ਲਈ ਜੇਲ੍ਹ ਦੇ ਬਾਹਰ ਪੁੱਜੇ। ਬੈਂਡਬਾਜ਼ੀ ਅਤੇ ਆਤਿਸ਼ਬਾਜ਼ੀ ਕਰਕੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਉੱਥੇ ਇਹਨਾਂ ਨਾਅਰਿਆਂ ਨਾਲ ਉਹਨਾਂ ਦਾ ਸਵਾਗਤ ਕੀਤਾ ਗਿਆ, ਜੇਲ੍ਹ ਦੇ ਤਾਲੇ ਟੁੱਟ ਗਏ, Arvind kejriwal ਛੁੱਟ ਗਏ। ਦੋਸਤੋ, ਆਪ ਵਰਕਰਾਂ ਨੇ ਇਹ ਨਾਅਰੇ ਲਾ ਕੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ। ਦੋਸਤੋ, ਜੇਲ੍ਹ ਦੇ ਤਾਲੇ ਟੁੱਟ ਗਏ, ਬਿਲਕੁਲ ਹੀ ਝੂਠ। ਪਤਾ ਹੈ ਇਹ ਕਿਸ ਨਾਲ Arvind kejriwal ਦੀ ਤੁਲਨਾ ਕਰ ਰਹੇ ਹਨ? ਹਿੰਦੂਆਂ ਵਿੱਚ ਭਗਵਾਨ ਮੰਨੇ ਜਾਂਦੇ ਭਗਵਾਨ ਕ੍ਰਿਸ਼ਨ ਨਾਲ। ਦੋਸਤੋ, ਜਦੋਂ ਭਗਵਾਨ ਕ੍ਰਿਸ਼ਨ ਦਾ ਜਨਮ ਹੋਇਆ ਸੀ ਤਾਂ ਉਹ ਆਪਣੇ ਮਾਮੇ ਕੰਸ ਦੀ ਜੇਲ੍ਹ ਵਿੱਚ ਸਨ। ਉਹਨਾਂ ਦੇ ਮਾਤਾ ਪਿਤਾ ਉਸ ਜੇਲ੍ਹ ਵਿੱਚ ਕੈਦ ਸਨ। ਭਗਵਾਨ ਕ੍ਰਿਸ਼ਨ ਦਾ ਜਨਮ ਲੈਂਦੇ ਹੀ ਕੰਸ ਦੀ ਜੇਲ੍ਹ ਦੇ ਤਾਲੇ ਟੁੱਟ ਗਏ ਸਨ। ਉਹਨਾਂ ਨੂੰ ਸੁਰੱਖਿਅਤ ਯਮੁਨਾ ਪਾਰ ਨੰਦ ਜੀ ਦੇ ਘਰ ਮਾਂ ਯਸ਼ੋਦਾ ਜੀ ਕੋਲ ਪਹੁੰਚਾ ਦਿੱਤਾ ਗਿਆ ਸੀ। ਇੰਜ ਜੇਲ੍ਹ ਦੇ ਤਾਲੇ ਟੁੱਟ ਗਏ, Arvind kejriwal ਛੁੱਟ ਗਏ, ਇਹ ਨਾਅਰੇ ਲਗਾ ਕੇ Arvind kejriwal ਦੀ ਤੁਲਨਾ ਭਗਵਾਨ ਕ੍ਰਿਸ਼ਨ ਨਾਲ ਕੀਤੀ ਜਾ ਰਹੀ ਹੈ। ਉਹ ਤਾਂ ਦੋਸਤੋ ਸ਼ਰਾਬ ਘੁਟਾਲੇ ਕਰਕੇ ਜੇਲ੍ਹ ਵਿੱਚ ਡੱਕੇ ਗਏ ਸਨ। ਪਤਾ ਨਹੀਂ ਦੋਸਤੋ, ਇਸ ਨਾਅਰੇ ਨਾਲ Arvind kejriwal ਦਾ ਮਹਿਮਾ ਮੰਡਨ ਕੀਤਾ ਜਾ ਰਿਹਾ ਹੈ। ਉਹ ਹਿੰਦੂਆਂ ਦੇ ਭਗਵਾਨ ਭਗਵਾਨ ਕ੍ਰਿਸ਼ਨ ਦਾ ਅਪਮਾਨ ਹੈ। ਇਹ ਸਮਝ ਹਾਲੇ ਵੀ ਹਿੰਦੂ ਸਮਾਜ ਵਿੱਚ ਪੈਦਾ ਨਹੀਂ ਹੋਈ ਹੈ। ਹਾਲੇ ਤਾਂ ਉਹ ਹਨੂੰਮਾਨ ਮੰਦਰ ਵੀ ਜਾਣਗੇ। ਕ੍ਰਿਪਟੋ ਕ੍ਰਿਸਚਨ ਆਪਣੀ ਪਛਾਣ ਪੰਜਾਬ ਹੋਵੇ ਦਿੱਲੀ, ਦੋਵੇਂ ਥਾਈਂ ਛੁਪਾਉਣ ਵਿੱਚ ਕਾਮਯਾਬ ਹੋਏ ਹਨ। ਹਾਲੇ ਹਾਲੇ ਇਹ ਆਪਣੀ ਪਛਾਣ ਛੁਪਾਉਣ ਵਿੱਚ ਹੀ ਲੱਗੇ ਹੋਏ ਹਨ, ਕਿਉਂਕਿ ਹਾਲੇ ਇਹਨਾਂ ਦੀ ਇੰਨੀ ਗਿਣਤੀ ਹੋਈ ਹੀ ਨਹੀਂ ਕਿ ਇਹ ਸ਼ਰੇਆਮ ਇਹ ਕਹਿ ਸਕਣ, ਹਾਂ ਅਸੀਂ ਕਨਵਰਟ ਹੋ ਗਏ ਹਾਂ, ਅਸੀਂ ਕ੍ਰਿਸਚਨ ਹਾਂ। ਪੰਜਾਬ ਵਿੱਚ ਵੀ ਪਿੱਛੇ ਜਿਹੇ ਇੱਕ ਮੁੱਖ ਮੰਤਰੀ, ਜੋ ਸਭ ਨੂੰ ਪਤਾ ਹੈ ਕਿ ਕ੍ਰਿਪਟੋ ਕ੍ਰਿਸਚਨ ਹੈ, ਉਸ ਉਹ ਵੀ ਗਾਹੇ ਬਗਾਹੇ ਗੁਰਦੁਆਰੇ ਜਾ ਕੇ ਆਪਣੇ ਆਪ ਨੂੰ ਮੈਂ ਸਿੱਖ ਹਾਂ, ਮੈਂ ਕੱਟੜ ਸਿੱਖ ਹਾਂ, ਇਹੀ ਦਰਸਾਉਣ ਦੀ ਕੋਸ਼ਿਸ਼ ਕਰਦਾ ਰਿਹਾ ਹੈ।
ਪਰ ਦੋਸਤੋ, ਸਾਊਥ ਵਿੱਚ ਅੱਜ ਕੱਲ੍ਹ ਇੰਜ ਨਹੀਂ ਹੈ। ਉੱਥੇ ਸਟੈਲਿਨ ਜੋ ਕਨਵਰਟ ਹੋ ਕੇ ਕ੍ਰਿਸਚਨ ਹੋ ਗਿਆ ਹੈ ਅਤੇ ਉੱਥੇ ਕ੍ਰਿਸਚਨਾਂ ਦੀ ਦਮਦਾਰ ਸਥਿਤੀ ਹੈ ਰਾਜਨੀਤੀ ਵਿੱਚ, ਉੱਥੇ ਉਹ ਸ਼ਰੇਆਮ ਕਹਿੰਦੇ ਹਨ ਹਿੰਦੂ ਡੇਂਗੂ ਵਾਂਗ ਨੇ, ਖਤਮ ਕਰ ਦੇਣੇ ਚਾਹੀਦੇ ਹਨ। ਸ਼ਾਇਦ ਉਹਨਾਂ ਨੇ ਹਿੰਦੂ ਦੀ ਥਾਂ ਸਨਾਤਨ ਧਰਮ ਬਾਰੇ ਇਹ ਸ਼ਬਦ ਵਰਤਿਆ ਸੀ। ਦੋਸਤੋ, Arvind kejriwal ਦਾ ਸ਼ਾਹੀ ਜਲੂਸ ਜੇਲ੍ਹ ਤੋਂ ਲੈ ਕੇ ਚੰਦਰੀ ਰਾਮ ਦੇ ਅਖਾੜੇ ਅਤੇ ਫਿਰ ਉਹਨਾਂ ਦੇ ਸਰਕਾਰੀ ਨਿਵਾਸ ਸਥਾਨ ਸਿਵਲ ਲਾਈਨ ਤੱਕ ਕੱਢਿਆ ਗਿਆ। ਕਿਆ ਬਾਤਾਂ ਨੇ Arvind kejriwal ਦੀਆਂ, ਉਹਨਾਂ ਦੀ ਸ਼ਾਨੋ ਸ਼ੌਕਤ, ਵਾਹ ਜੀ ਵਾਹ। ਉਹਨਾਂ ਨੇ ਆਪਣੇ ਵਰਕਰਾਂ ਨੂੰ, ਪੂਰੇ ਦੇਸ਼ ਨੂੰ ਸੁਨੇਹਾ ਦਿੱਤਾ ਕਿ ਮੈਨੂੰ ਜੇਲ੍ਹ ਵਿੱਚ ਸੁੱਟ ਮੇਰਾ ਹੌਸਲਾ ਤੋੜਨਾ ਉਸ ਦੀ ਕੋਸ਼ਿਸ਼ ਕੀਤੀ ਗਈ, ਪਰ ਮੇਰਾ ਹੌਸਲਾ ਪਹਿਲੇ ਨਾਲੋਂ ਸੌ ਗੁਣਾ ਵੱਧ ਗਿਆ ਹੈ। ਉਹਨਾਂ ਨੇ ਕਿਹਾ ਕਿ ਮੇਰਾ ਜੀਵਨ ਦੇਸ਼ ਲਈ ਸਮਰਪਿਤ ਹੈ, ਜ਼ਿੰਦਗੀ ਦਾ ਹਰ ਪਲ, ਖੂਨ ਦਾ ਹਰ ਕਤਰਾ ਦੇਸ਼ ਲਈ ਸਮਰਪਿਤ ਹੈ। ਕਿੰਨਾ ਚੰਗਾ ਭਾਸ਼ਣ ਦਿੱਤਾ ਉਹਨਾਂ ਨੇ। ਚੰਗਾ ਹੁੰਦਾ ਉਹ ਇਹ ਵੀ ਕਹਿ ਦਿੰਦੇ ਕਿ ਸ਼ਰਾਬ ਘੁਟਾਲੇ ਵਿੱਚ ਮੈਂ ਅਤੇ ਮੇਰੀ ਪਾਰਟੀ ਬਿਲਕੁਲ ਹੀ ਪਾਕ ਪਵਿੱਤਰ ਹਨ, ਬਿਲਕੁਲ ਪਵਿੱਤਰ ਬਾਈਬਲ ਵਾਂਗ। ਕੋਈ ਸ਼ਰਾਬ ਘੁਟਾਲਾ ਹੋਇਆ ਹੀ ਨਹੀਂ, ਕਿਸੇ ਨੂੰ ਫਾਇਦਾ ਨਹੀਂ ਪਹੁੰਚਾਇਆ ਗਿਆ, ਨਾ ਆਮ ਆਦਮੀ ਪਾਰਟੀ ਦੇ ਨੇਤਾਵਾਂ ਦੀ ਜੇਬ ਵਿੱਚ ਅਤੇ ਨਾ ਹੀ ਆਮ ਆਦਮੀ ਪਾਰਟੀ ਦੇ ਇਲੈਕਸ਼ਨ ਫੰਡ ਵਿੱਚ ਇਸ ਘੁਟਾਲੇ ਨਾਲ ਸੰਬੰਧਿਤ ਕੋਈ ਵੀ ਪੈਸਾ ਗਿਆ ਹੈ। ਪਰ ਉਹ ਉਹ ਤਾਂ ਵਿਵਹਾਰ ਹੀ ਰੱਬ ਵਰਗਾ ਕਰ ਰਹੇ ਹਨ। ਪਾਰਟੀ ਦੇ ਵਰਕਰਾਂ ਨੇ ਤਾਂ ਉਹਨਾਂ ਨੂੰ ਪਰਮਾਤਮਾ ਹੀ ਡਿਕਲੇਅਰ ਕਰ ਛੱਡਿਆ ਹੈ ਇਹਨਾਂ ਦਿਨਾਂ ਵਿੱਚ। ਪਰ ਦੋਸਤੋ, ਇੱਕ ਸੌ ਪਚਵੰਜਾ ਦਿਨ ਲਗਾਤਾਰ ਲਗਭਗ ਪੰਜ ਮਹੀਨੇ ਬਣਦੇ ਹਨ, ਇੱਕ ਸਟੇਟ ਦੇ ਸੀ ਐਮ ਨੂੰ ਅਦਾਲਤਾਂ ਕਿਵੇਂ ਜੇਲ੍ਹ ਵਿੱਚ ਡੱਕੀ ਰੱਖੀਆਂ ਜੇ ਉਹ ਇੰਨੇ ਹੀ ਬੇਗੁਨਾਹ ਹੁੰਦੇ? ਦੋਸਤੋ, ਜੇ ਉਹ ਬੇਗੁਨਾਹ ਹੁੰਦੇ ਤਾਂ ਉਹਨਾਂ ਦੀ ਜ਼ਮਾਨਤ ਅਰੈਸਟ ਹੁੰਦੇ ਹੀ ਦੋ ਚਾਰ ਦਿਨਾਂ ਵਿੱਚ ਕਿਉਂ ਨਾ ਹੋਈ? ਸਵਾਲ ਤਾਂ ਪੈਦਾ ਹੁੰਦਾ ਹੀ ਹੈ ਦੋਸਤੋ। ਉਹਨਾਂ ਨੂੰ ਛੱਬੀ ਜੂਨ ਦੋ ਹਜ਼ਾਰ ਚੌਵੀ ਨੂੰ ਅਰੈਸਟ ਕੀਤਾ ਗਿਆ ਸੀ। ਦੋਸਤੋ, ਜਦੋਂ ਉਹਨਾਂ ਨੂੰ ਅਰੈਸਟ ਕੀਤਾ ਗਿਆ ਤਾਂ ਉਹਨਾਂ ਦੀ ਜ਼ਮਾਨਤ ਲਈ ਹਰ ਅਦਾਲਤ ਵਿੱਚ ਲਗਭਗ ਲੋਅਰ ਕੋਰਟ ਹੋਵੇ, ਹਾਈ ਕੋਰਟ ਹੋਵੇ ਜਾਂ ਸੁਪਰੀਮ ਕੋਰਟ, ਉੱਥੇ ਅਪੀਲ ਕੀਤੀ ਗਈ। ਹਰ ਵਾਰ ਉਹ ਨਾਮਨਜ਼ੂਰ ਹੁੰਦੀ ਹੀ ਰਹੀ। ਦੋਸਤੋ, ਸੁਪਰੀਮ ਕੋਰਟ ਵਿੱਚ ਉਹਨਾਂ ਦੀ ਜ਼ਮਾਨਤ ਦਾ ਫੈਸਲਾ ਦੋ ਜੱਜਾਂ ਦੀ ਬੈਂਚ ਨੇ ਦਿੱਤਾ ਹੈ। ਸੀਬੀਆਈ ਵੱਡੀ ਬੈਂਚ ਕੋਲ ਇਸ ਖਿਲਾਫ ਜਾ ਸਕਦੀ ਸੀ, ਪਰ ਸੀਬੀਆਈ ਨਹੀਂ ਗਈ। ਕਾਰਨ ਰਾਜਨੀਤਿਕ, ਹਰਿਆਣਾ ਇਲੈਕਸ਼ਨ, ਬਸ ਇਸ਼ਾਰਾ ਹੀ ਕਾਫੀ ਹੈ। ਸੁਪਰੀਮ ਕੋਰਟ ਦੇ ਦੋ ਜੱਜ ਜਸਟਿਸ ਸੂਰਿਆਕਾਂਤ ਅਤੇ ਜਸਟਿਸ ਉੱਜਲ ਭੁਈਆਂ। ਉੱਜਲ ਭੁਈਆਂ ਨੇ ਤਾਂ ਸੀਬੀਆਈ ਨੂੰ ਕਿਹਾ ਕਿ ਉਹ ਤੋਤੇ ਦੀ ਛਵੀ ਤੋਂ ਬਾਹਰ ਆਵੇ। ਉਹਨਾਂ ਨੇ ਕਿਹਾ ਕਿ ਬਾਈ ਮਹੀਨੇ ਕੇਸ ਰਜਿਸਟਰਡ ਕੀਤੇ ਨੂੰ ਹੋ ਗਏ ਹਨ। ਜੇ ਬਾਈ ਮਹੀਨੇ ਪਹਿਲੇ Arvind kejriwal ਜੀ ਨੂੰ ਅਰੈਸਟ ਕਰਨ ਦੀ ਜ਼ਰੂਰਤ ਸੀਬੀਆਈ ਨੇ ਮਹਿਸੂਸ ਨਾ ਕੀਤੀ ਤਾਂ ਹੁਣ ਉਹਨਾਂ ਨੂੰ ਕਿਉਂ ਅਰੈਸਟ ਕੀਤਾ ਗਿਆ ਸੀ, ਖਾਸ ਕਰ ਉਦੋਂ ਜਦੋਂ ਉਹ ਈਡੀ ਦੇ ਮਨੀ ਲਾਂਡਰਿੰਗ ਦੇ ਕੇਸ ਵਿੱਚ ਜ਼ਮਾਨਤ ਦੇ ਹੱਕਦਾਰ ਹੋ ਗਏ ਸਨ। ਕਿਆ ਬਾਤਾਂ ਨੇ ਅਦਾਲਤਾਂ ਦੀਆਂ, ਜਸਟਿਸ ਉੱਜਲ ਭੁਈਆਂ ਦੀਆਂ। ਦੋਸਤੋ, ਜੇ ਪਹਿਲੇ ਮਹੀਨੇ ਅਰੈਸਟ ਨਾ ਹੋਈ ਤਾਂ ਕਦੇ ਵੀ ਅਰੈਸਟ ਨਹੀਂ ਹੋਣੀ ਚਾਹੀਦੀ ਸੀ, ਕਿਉਂਕਿ ਫਿਰ ਸਵਾਲ ਤਾਂ ਉੱਠਣਗੇ, ਜੇ ਪਹਿਲੇ ਮਹੀਨੇ ਅਰੈਸਟ ਨਾ ਹੋਈ ਫਿਰ ਦੂਜੇ ਮਹੀਨੇ ਕਿਉਂ, ਫਿਰ ਤੀਜੇ ਮਹੀਨੇ ਕਿਉਂ, ਫਿਰ ਚੌਥੇ ਮਹੀਨੇ, ਪੰਜਵੇਂ ਮਹੀਨੇ। ਜਾਂ ਤਾਂ ਫਿਰ ਦੋਸਤੋ ਕੇਸ ਦਰਜ ਹੁੰਦੇ ਹੀ ਅਰੈਸਟ ਕੀਤੀ ਜਾਵੇ ਜਾਂ ਫਿਰ ਕਦੇ ਵੀ ਨਹੀਂ। ਵਾਕਈ ਅਦਾਲਤਾਂ ਦੇ ਜੱਜ ਜੀਨੀਅਸ ਹੁੰਦੇ ਹਨ, ਪਰ ਜਸਟਿਸ ਸੂਰਿਆਕਾਂਤ ਉਹ ਸਿਰਫ ਕੇਸ ਤੱਕ ਹੀ ਸੀਮਿਤ ਰਹੇ।
ਉਹਨਾਂ ਨੇ ਸੀ ਬੀ ਆਈ ਦੀ ਅਰੈਸਟ ਨੂੰ ਜਾਇਜ਼ ਦੱਸਿਆ ਤੇ ਜੋ ਪ੍ਰੋਸੈਸ ਅਪਣਾਈ ਗਈ ਉਸ ਨੂੰ ਵੀ ਉਹਨਾਂ ਨੇ ਠੀਕ ਹੀ ਕਿਹਾ। ਦੋਸਤੋ, ਇਸ ਵੇਲੇ ਜੋ ਪਰਮਾਤਮਾ ਜਾਂ ਉਸ ਵਰਗੇ ਹੀ ਬਣ ਕੇ ਇੱਕ ਮਹਾਨ ਦੇਸ਼ ਭਗਤ ਵਾਂਗ, ਕਿਸੇ ਵੀ ਤਰ੍ਹਾਂ ਨਹਿਰੂ ਜਾਂ ਗਾਂਧੀ ਤੋਂ ਘੱਟ ਨਹੀਂ, Arvind kejriwal ਜੀ ਜਿਵੇਂ ਅਦਾਲਤਾਂ ਦੇ ਹੁਕਮ ਨਾਲ ਜੇਲ੍ਹ ਵਿੱਚੋਂ ਬਾਹਰ ਆਏ ਹਨ, ਉਹ ਬਾਇੱਜ਼ਤ ਬਰੀ ਹੋ ਕੇ ਨਿਰਦੋਸ਼ ਹਨ ਇਹ ਤਾਂ ਹੈ ਹੀ ਨਹੀਂ, ਜਦੋਂ ਕਿ ਉਹ ਜ਼ਮਾਨਤ ਤੇ ਬਾਹਰ ਆਏ ਹਨ। ਸੁਪਰੀਮ ਕੋਰਟ ਨੇ ਸੁਪਰੀਮ ਕੋਰਟ ਨੇ ਬੜੀਆਂ ਸਖਤ ਸ਼ਰਤਾਂ ਲਾਈਆਂ ਨੇ ਉਹਨਾਂ ਤੇ, ਜਿਸ ਬਾਰੇ ਮੇਨ ਸਟ੍ਰੀਮ ਮੀਡੀਆ ਗੱਲ ਹੀ ਨਹੀਂ ਕਰ ਰਿਹਾ। ਉਹਨਾਂ ਨੂੰ ਦਸ ਲੱਖ ਦੇ ਮੁਚਲਕੇ ਦੇ ਉੱਪਰ ਰਿਹਾ ਕੀਤਾ ਗਿਆ ਹੈ। ਸਭ ਤੋਂ ਪਹਿਲੀ ਸ਼ਰਤ ਕਿ ਉਹ ਬਾਹਰ ਜਾ ਕੇ ਸੀ ਬੀ ਆਈ ਕੇਸ ਬਾਰੇ ਕੋਈ ਸਾਰਵਜਨਿਕ ਟਿੱਪਣੀ ਨਹੀਂ ਕਰਨਗੇ। ਭਾਵੇਂ ਉਹਨਾਂ ਨੇ ਇਨਡਾਇਰੈਕਟਲੀ ਬਾਹਰ ਆ ਕੇ ਕਹਿ ਹੀ ਦਿੱਤਾ ਹੈ ਕਿ ਉਹਨਾਂ ਦਾ ਦੋਸ਼ ਭ੍ਰਿਸ਼ਟਾਚਾਰ ਨਹੀਂ ਹੈ, ਸਗੋਂ ਰਾਸ਼ਟਰ ਵਿਰੋਧੀ ਤਾਕਤਾਂ ਖਿਲਾਫ ਆਵਾਜ਼ ਉਠਾਉਣਾ ਹੈ। ਮਤਲਬ ਉਹਨਾਂ ਨੇ ਕੋਈ ਭ੍ਰਿਸ਼ਟਾਚਾਰ ਨਹੀਂ ਕੀਤਾ ਹੈ। ਸੁਪਰੀਮ ਕੋਰਟ ਨੇ ਇਸ ਤੋਂ ਇਲਾਵਾ ਹਰ ਤਰੀਕ ਤੇ ਪੇਸ਼ ਹੋਣ ਦਾ ਵਾਅਦਾ ਉਹਨਾਂ ਤੋਂ ਲਿਆ ਹੈ। ਇਸ ਤੋਂ ਇਲਾਵਾ ਬੇਸ਼ੱਕ ਉਹ ਦਿੱਲੀ ਦੇ ਸੀ ਐਮ ਹਨ, ਪਰ ਉਹ ਸੀ ਐਮ ਆਫਿਸ ਜਾਂ ਸਚਿਵਾਲਿਆ ਨਹੀਂ ਜਾ ਸਕਣਗੇ, ਕਿਸੇ ਵੀ ਸਰਕਾਰੀ ਫਾਈਲ ਉੱਪਰ ਸਾਈਨ ਨਹੀਂ ਕਰ ਸਕਣਗੇ। ਕੇਸ ਦੇ ਕਿਸੇ ਗਵਾਹ ਜਾਂ ਉਹਨਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼, ਕਿਸੇ ਵੀ ਤਰ੍ਹਾਂ ਦੀ ਕੋਸ਼ਿਸ਼ ਉਹਨਾਂ ਨੂੰ ਕਰਨਾ ਮਨ੍ਹਾ ਹੈ। ਸੁਪਰੀਮ ਕੋਰਟ ਦੇ ਜੱਜਾਂ ਨੇ ਜ਼ਮਾਨਤ ਦਿੰਦੇ ਹੋਏ ਕਿਹਾ ਹੈ ਕਿ ਮੁਕੱਦਮਾ ਲੰਬਾ ਚੱਲੇਗਾ, ਲੰਮੇ ਸਮੇਂ ਤੱਕ ਜੇਲ੍ਹ ਵਿੱਚ ਰੱਖਣਾ ਵਿਅਕਤੀਗਤ ਸੁਤੰਤਰਤਾ ਦੇ ਖਿਲਾਫ ਹੁੰਦਾ ਹੈ। ਵਾਹ ਜੀ ਵਾਹ, ਅਦਾਲਤਾਂ ਦੇ ਜੱਜੋ, ਜੁਡੀਸ਼ਰੀਓ, ਤੁਸੀਂ ਧੰਨ ਹੋ। ਸਿਰਫ ਨੇਤਾਵਾਂ ਵੇਲੇ ਹੀ ਇਹ ਤੁਹਾਨੂੰ ਕਿਉਂ ਚੇਤੇ ਆਉਂਦਾ ਹੈ? ਇਸ ਜ਼ਮਾਨਤ ਦਾ ਵਿਰੋਧ ਕਿਸੇ ਵੱਡੀ ਬੈਂਚ ਕੋਲ ਸੀ ਬੀ ਆਈ ਜਾਂ ਸਰਕਾਰ ਵੱਲੋਂ ਕਿਉਂ ਨਹੀਂ ਕੀਤਾ ਗਿਆ? ਅੱਜ ਉਹ ਵੀ ਜਾਣਦੇ ਹਾਂ। ਇੱਥੇ ਜੋ ਨਤੀਜਾ ਨਿਕਲਦਾ ਹੈ ਦੋਸਤੋ, ਉਹ ਹੈ ਸਿਰਫ ਅਤੇ ਸਿਰਫ ਰਾਜਨੀਤੀ। ਹਰਿਆਣਾ ਦੇ ਇਲੈਕਸ਼ਨ, ਉਹਨਾਂ ਨੂੰ ਕੇਂਦਰ ਬਿੰਦੂ ਰੱਖ ਕੇ ਇਹ ਸਭ ਕੁਝ ਕੀਤਾ ਗਿਆ ਹੈ। ਹਰਿਆਣਾ ਦਿੱਲੀ ਅਤੇ ਪੰਜਾਬ ਦੇ ਵਿਚਕਾਰ ਪੈਂਦਾ ਹੈ। ਪੰਜਾਬ ਅਤੇ ਦਿੱਲੀ ਵਿੱਚ ਦੋਹਾਂ ਥਾਈਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਉਂਝ ਵੀ kejriwal ਦੀ ਜਨਮ ਭੂਮੀ ਹਰਿਆਣਾ ਹੀ ਹੈ। ਆਮ ਆਦਮੀ ਪਾਰਟੀ ਦਾ ਕੁਝ ਤਾਂ ਇਫੈਕਟ ਹੋਵੇਗਾ ਹੀ ਹਰਿਆਣਾ ਵਿੱਚ। ਕੁਰੂਕਸ਼ੇਤਰ ਵਿੱਚ ਬੇਸ਼ੱਕ ਆਮ ਆਦਮੀ ਪਾਰਟੀ ਕੈਂਡੀਡੇਟ ਲੋਕ ਸਭਾ ਚੋਣਾਂ ਵੇਲੇ ਹਾਰ ਗਿਆ, ਪਰ ਵੋਟਾਂ ਉਹ ਚੰਗੀਆਂ ਪ੍ਰਾਪਤ ਕਰ ਗਿਆ ਸੀ। ਆਮ ਆਦਮੀ ਪਾਰਟੀ ਨੇ ਹਰਿਆਣਾ ਵਿੱਚ ਇਕੱਲੇ ਸਾਰੀਆਂ ਸੀਟਾਂ ਉੱਪਰ ਇਸ ਵਾਰ ਚੋਣਾਂ ਲੜਨ ਦਾ ਫੈਸਲਾ ਕੀਤਾ ਹੈ ਤੇ ਆਪਣੇ ਉਮੀਦਵਾਰ ਵੀ ਉਤਾਰ ਦਿੱਤੇ ਹਨ। ਸ਼ਾਇਦ ਇਸੇ ਕਾਰਨ ਹੀ kejriwal ਦੀ ਜ਼ਮਾਨਤ ਦਾ ਬਹੁਤਾ ਵਿਰੋਧ ਨਹੀਂ ਕੀਤਾ ਗਿਆ, ਨਹੀਂ ਤਾਂ ਸਰਕਾਰ ਕੋਲ, ਸੀ ਬੀ ਆਈ ਕੋਲ ਜਾਂ ਈ ਡੀ ਕੋਲ ਸਬੂਤਾਂ ਦੀ ਕੋਈ ਕਮੀ ਨਹੀਂ ਹੈ। ਹੁਣ Arvind kejriwal ਬਾਹਰ ਆ ਕੇ ਹਰਿਆਣਾ ਵਿੱਚ ਆਮ ਆਦਮੀ ਪਾਰਟੀ ਦਾ ਚੋਣ ਪ੍ਰਚਾਰ ਕਰਨਗੇ। ਆਮ ਆਦਮੀ ਪਾਰਟੀ ਦਾ ਕੋਰ ਵੋਟਰ ਕਿੱਥੋਂ ਆਇਆ ਹੈ ਦੋਸਤੋ? ਬਿਨਾਂ ਸ਼ੱਕ ਸਭ ਨੂੰ ਪਤਾ ਹੈ, ਕਾਂਗਰਸ ਪਾਰਟੀ ਦਾ ਹੀ ਵੋਟਰ ਰਿਹਾ ਹੈ ਜੋ ਆਮ ਆਦਮੀ ਪਾਰਟੀ ਵੱਲ ਸ਼ਿਫਟ ਹੋ ਕੇ ਉਹਨਾਂ ਦਾ ਵੋਟਰ ਬਣ ਗਿਆ ਹੈ, ਜਾਂ ਫਿਰ ਥੋੜ੍ਹਾ ਬਹੁਤ ਕਮਿਊਨਿਸਟ ਪਾਰਟੀਆਂ ਦੇ ਮੈਂਬਰ ਉਹ ਇਹਨਾਂ ਨੂੰ ਵੋਟ ਪਾਉਂਦੇ ਹਨ। ਇੰਜ ਹਰਿਆਣਾ ਚੋਣਾਂ ਵਿੱਚ ਆਮ ਆਦਮੀ ਪਾਰਟੀ ਜਿੰਨੇ ਵੀ ਵੋਟ ਪ੍ਰਾਪਤ ਕਰੇਗੀ, ਉਹ ਕਾਂਗਰਸ ਦੇ ਵੋਟਰਾਂ ਵਿੱਚੋਂ ਹੀ ਹੋਣਗੇ, ਭਾਵੇਂ ਕਮਿਊਨਿਸਟ ਵਿਚਾਰਧਾਰਾ ਦੇ ਵੋਟਰ ਹੋਣ ਜਾਂ ਕੁਝ ਇਸਲਾਮੀ ਵੋਟਰ। ਉਹ ਸਿਰਫ ਅਤੇ ਸਿਰਫ ਕਾਂਗਰਸ ਨੂੰ ਜੋ ਪੈਣੇ ਸਨ, ਹੁਣ ਸ਼ਾਇਦ ਆਮ ਆਦਮੀ ਪਾਰਟੀ ਨੂੰ ਪੈ ਜਾਣ। ਇੰਜ ਜੇ ਆਮ ਆਦਮੀ ਪਾਰਟੀ ਕਾਂਗਰਸ ਦੇ ਦਸ ਪੰਦਰਾਂ ਪਰਸੈਂਟ ਵੀ ਵੋਟ ਖਿੱਚ ਗਈ ਤਾਂ ਹਰਿਆਣਾ ਵਿੱਚ ਭਾਵੇਂ ਸੀਟਾਂ ਤਾਂ ਆਮ ਆਦਮੀ ਪਾਰਟੀ ਦੋ ਤਿੰਨ ਹੀ ਪ੍ਰਾਪਤ ਕਰ ਸਕੇ, ਪਰ ਕਾਂਗਰਸ ਦੀਆਂ ਤੀਹ ਪੈਂਤੀ ਸੀਟਾਂ ਦੇ ਉੱਪਰ ਸਿੱਧਾ ਅਸਰ ਪਾ ਦੇਵੇਗੀ। ਦੋਸਤੋ, ਹਰਿਆਣਾ ਵਿੱਚ ਭਾਜਪਾ ਹੋਵੇ ਜਾਂ ਇਨੈਲੋ, ਉਹਨਾਂ ਦੇ ਆਪਣੇ ਕੋਰ ਵੋਟਰ ਹਨ। ਉਹਨਾਂ ਦੀ ਵੋਟ ਜਿੰਨੀ ਉਹਨਾਂ ਨੂੰ ਪੈ ਸਕਦੀ ਹੈ ਉਹ ਪਵੇਗੀ ਹੀ, ਪਰ ਐਂਟੀ ਬੀਜੇਪੀ ਵੋਟ ਉਹ ਦੋ ਖੇਮਿਆਂ ਵਿੱਚ, ਤਗੜੇ ਖੇਮਿਆਂ ਵਿੱਚ ਇਸ ਵਾਰ ਵੰਡ ਹੋ ਜਾਵੇਗੀ। ਇੰਜ Arvind kejriwal ਦੀ ਜ਼ਮਾਨਤ ਹਰਿਆਣਾ ਵਿੱਚ ਕਾਂਗਰਸ ਦਾ ਖੇਲਾ ਹੋ ਗਿਆ ਹੈ ਉਸ ਵਰਗੀ ਹੈ। ਆਮ ਆਦਮੀ ਪਾਰਟੀ ਹਰਿਆਣਾ ਵਿੱਚ ਚੋਣ ਵਾਅਦੇ ਇਹੋ ਜਿਹੇ ਕਰੇਗੀ ਕਿ ਕਾਂਗਰਸ ਨਾਲ ਜੁੜੇ ਹੋਏ ਕਮਜ਼ੋਰ ਤਬਕੇ ਦੇ ਵੋਟਰ ਉਹ ਆਪ ਹੀ ਆਮ ਆਦਮੀ ਪਾਰਟੀ ਵੱਲ ਸ਼ਿਫਟ ਹੋ ਜਾਣਗੇ ਇਹਨਾਂ ਵਾਅਦਿਆਂ ਕਰਕੇ। ਬਾਕੀ ਦੋਸਤੋ, ਵੀਹ ਬਾਈ ਦਿਨਾਂ ਦੀ ਗੱਲ ਹੈ, ਸਥਿਤੀ ਸਪਸ਼ਟ ਹੋ ਹੀ ਜਾਵੇਗੀ। ਅੰਤ ਵਿੱਚ ਦੋਸਤੋ, ਰਾਜਨੀਤੀ ਵਿੱਚ ਕੋਈ ਵੀ ਦੁੱਧ ਧੋਤਾ ਨਹੀਂ ਹੁੰਦਾ, ਨਾ ਹੀ ਅਦਾਲਤਾਂ ਅੰਨ੍ਹੀਆਂ ਹੁੰਦੀਆਂ ਹਨ। ਬਸ ਧਨਾਢ ਲੋਕ ਅਤੇ ਮਹਿੰਗੇ ਵਕੀਲ ਅਤੇ ਸ਼ਾਤਰ ਨੇਤਾ ਇਹਨਾਂ ਨੂੰ ਆਪਣੇ ਪੱਖ ਵਿੱਚ ਭੁਗਤਾ ਲੈਂਦੇ ਹਨ ਅਤੇ ਆਮ ਆਦਮੀ ਉਹ ਬਸ ਤਮਾਸ਼ਬੀਨ। ਵੋਟਾਂ ਵੇਲੇ ਦੋਸਤੋ, ਸਮਾਜ, ਦੇਸ਼, ਧਰਮ, ਠੀਕ ਗਲਤ ਸਭ ਕੁਝ ਸੋਚ ਸਮਝ ਕੇ ਹੀ ਵੋਟ ਪਾਉਣੀ ਚਾਹੀਦੀ ਹੈ, ਨੇਤਾਵਾਂ ਦੇ ਭਾਸ਼ਣਾਂ ਜਾਂ ਚੋਣ ਪ੍ਰਚਾਰ ਤੋਂ ਪ੍ਰਭਾਵਿਤ ਹੋ ਕੇ ਨਹੀਂ। ਉਮੀਦ ਹੈ ਦੋਸਤੋ ਤੁਹਾਨੂੰ ਜਾਣਕਾਰੀ ਪਸੰਦ ਆਈ ਹੋਵੇਗੀ। ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।